ਬਹੁਤ ਵੱਡਾ ਇਕੱਠ ਕੀਤਾ ਆ ਜਿਹੜਾ ਅਸੀਂ ਗੁਰੂ ਘਰਾਂ ਦੇ ਵਿੱਚੋਂ, ਗੁਰੂ ਘਰਾਂ ਤੋਂ ਆਪਣੇ ਘਰ ਗੁਰੂ ਸਾਹਿਬ ਲੈ ਕੇ ਜਾਂਦੇ ਹਾਂ, ਇਹ ਸਾਡੀ ਮਰਯਾਦਾ ਹੈ ਤੇ ਗੁਰੂ ਅਰਜਨ ਦੇਵ ਜੀ ਨੇ ਆਪ ਇਹਨਾਂ ਨੂੰ ਨਿਭਾਇਆ ਤੇ ਸਾਨੂੰ ਦਰਸਾਇਆ ਕਿ ਗ੍ਰੰਥ ਦਾ ਉੱਪਰ ਜਿਹੜਾ ਹੈ ਮਾਣ ਸਤਿਕਾਰ ਇਸ ਤਰੀਕੇ ਨਾਲ ਕਰਨਾ। ਮੰਜੀ ਸਾਹਿਬ ਲਿਆ, ਬਿਸਤਰਾ ਵਿਛਾਇਆ, ਸਿਰਹਾਣੇ ਲੱਗੇ, ਉੱਤੇ ਸਤਿਗੁਰਾਂ ਦੇ ਸਰੂਪ ਨੂੰ ਰੱਖਿਆ, ਰੁਮਾਲਿਆਂ ਦੇ ਨਾਲ ਢੱਕਿਆ ਗਿਆ ਤੇ ਕਮਰ ਕੱਸਾ ਕਰਕੇ ਜਲ ਵਾਲਾ ਸਿੰਘ ਲਿਆ, ਚੌਰ ਵਾਲਾ ਸਿੰਘ ਲਿਆ, ਛਤਰ ਵਾਲਾ ਸਿੰਘ ਲਿਆ ਤੇ ਸਿੱਖ ਸੰਗਤਾਂ ਬਹੁਤ ਗਿਣਤੀ ਵਿੱਚ ਇਕੱਠੀਆਂ ਹੋਈਆਂ। ਜਦੋਂ ਰਾਮਸਰ ਤੀਰਥ ਤੋਂ ਚਾਲੇ ਪਾਏ ਤੇ ਦੁੱਖ ਭੰਜਨੀ ਬੇਰ ਦੇ ਜਿਹੜਾ ਖੱਬੇ ਪਾਸੇ ਥੜਾ ਏ, ਉੱਥੇ ਆਣ ਕੇ ਸਤਿਗੁਰਾਂ ਨੇ ਠਹਿਰਾਓ ਕੀਤਾ। ਕੋ ਸਤਨਾਮ। ਇਹ ਜਿਹੜਾ ਸਮਾਂ, ਇਹ ਜਿਹੜਾ ਮਾਰਗ ਹੈ ਨਾ, ਰਾਮਸਰ ਤੀਰਥ ਤੋਂ ਲੈ ਕੇ ਇਸ ਥੜਾ ਸਾਹਿਬ ਤੀਕਰਾ ਸਤਿਗੁਰਾਂ ਨੇ ਜਿਹੜਾ ਬਤੀਤ ਕੀਤਾ ਨਾ, ਸਾਨੂੰ ਮਰਯਾਦਾ ਵਿੱਚ ਲਿਖ ਦਿੱਤਾ ਸਤਿਗੁਰੂ ਜੀ ਆਪ ਸਤਿਗੁਰੂ ਜੀਆਂ ਨੇ ਔਰ ਬੋਲ ਕੇ ਸਾਨੂੰ ਦਰਸਾਉਣਾ ਕੀਤਾ। ਆਓ ਆਪਾਂ ਵੀ ਹਾਜ਼ਰੀ ਲਵਾਈਏ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਪਿਆਰ ਵਾਲੇ ਸਿੱਖੋ, ਸਾਡੇ ਨਾਲ ਨਾਲ ਜਾਪ ਕਰਨਾ। ਸਾਹਿਬਾਂ ਨੇ ਕਿਹੜਾ ਜਾਪ ਕੀਤਾ ਜੀ? ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ। ਇਸ ਤਰੀਕੇ ਨਾਲ ਥੜਾ ਸਾਹਿਬ ਤੇ ਆਏ ਜੀ। ਸੱਜੇ ਹੱਥ ਹਰਿਮੰਦਰ ਸਾਹਿਬ ਤੇ ਸਰੋਵਰ ਨੂੰ ਰੱਖਦੇ ਹੋਇਆ ਸਤਿਗੁਰਾਂ ਨੇ ਪਰਿਕਰਮਾ ਕਰਦੇ ਹੋਇਆ ਆਦਿ ਗ੍ਰੰਥ ਅਕਾਲ ਤਖਤ ਉਸ ਵਕਤ ਨਹੀਂ ਸੀ ਬਣਿਆ, ਇੱਥੇ ਉੱਪਰ ਸੀ ਥੜਾ ਸਾਹਿਬ, ਉੱਥੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਲੈ ਕੇ ਪਹੁੰਚੇ। ਜਿਵੇਂ ਹੁਣ ਅਕਾਲ ਤਖਤ ਤੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਨੂੰ ਲੈ ਕੇ ਆਉਂਦੇ ਨਾ, ਇਹ ਮਰਿਆਦਾ ਗੁਰੂ ਅਰਜਨ ਦੇਵ ਜੀ ਨੇ ਵਰਤੀ। ਸਤਿਨਾਮ ਵਾਹਿਗੁਰੂ ਦਾ ਜਾਪ ਜਿਹੜਾ ਗੁਰੂ ਅਰਜਨ ਦੇਵ ਜੀ ਨੇ ਸਾਨੂੰ ਦਰਸਾਉਣਾ ਕੀਤਾ। ਮੈਂ ਸੰਖੇਪ ਬਚਨ ਕਰ ਜਾਵਾਂ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀਆਂ ਨੇ ਆਦਿ ਗ੍ਰੰਥ ਨੂੰ ਜਿਸ ਵਕਤ ਹਰਿਮੰਦਰ ਸਾਹਿਬ ਵਿਖੇ ਪ੍ਰਕਾਸ਼ ਕਰਨਾ ਸੀ, ਹੈਡ ਗ੍ਰੰਥੀ ਦੀ ਬੜੀ ਜ਼ਿਆਦਾ ਜ਼ਰੂਰਤ ਸੀ। ਹੈਡ ਗ੍ਰੰਥੀ ਕਿਹਨੂੰ ਸਥਾਪਿਤ ਕੀਤਾ ਜੀ? ਜਿਹਨੇ ਗੁਰੂ ਨਾਨਕ ਤੋਂ ਲੈ ਕੇ ਪੰਜਵੇਂ ਗੁਰੂ ਅਰਜਨ ਦੇਵ ਜੀ ਤੱਕ ਗੁਰੂ ਨਾਨਕ ਦਾ ਘਰ ਨਹੀਂ ਛੱਡਿਆ। ਆਖੋ ਸਤਿਨਾਮ। ਗੁਰੂ ਨਾਨਕ ਤੋਂ ਲੈ ਕੇ ਬੜਾ ਸਮਾਂ ਔਖਾ ਆਇਆ ਹੋਵੇਗਾ। ਬਾਬਾ ਬੁੱਢਾ ਸਾਹਿਬ ਜੀ ਦਾ ਪਰਿਵਾਰ ਨੇ, ਬੱਚੇ ਨੇ, ਗ੍ਰਸਤੀ ਏ, ਖੇਤੀਬਾੜੀ ਕਰਦੇ, ਮੱਝਾਂ ਗਾਵਾਂ ਚਾਰਦੇ ਨੇ, ਬੜਾ ਕੁਛ ਕਰਦੇ ਨੇ, ਪਰ ਗੁਰੂ ਨਾਨਕ ਦਾ ਘਰ ਨਹੀਂ ਛੱਡਿਆ।
ਸਾਨੂੰ ਸਮਾਂ ਥੋੜ੍ਹਾ ਜਿਹਾ ਕਿਤੇ ਅਦਲ ਬਦਲ ਹੋ ਜੇ, ਅਸੀਂ ਛੱਡ ਕੇ ਤੇ ਸੱਜੇ ਤੇ ਖੱਬੇ ਹੋ ਜਾਂਦੇ ਹਾਂ। ਤੇ ਸਾਨੂੰ ਸਤਿਗੁਰਾਂ ਨੇ ਦਰਸਾਇਆ, ਪਿਆਰ ਵਾਲਿਓ, ਜੀਵਨ ਛੋਟਾ ਹੈ। ਜੀਵਨ ਬਾਬਾ ਜੀ ਨਾਲ ਥੋੜ੍ਹਾ ਆਪਾਂ ਜੀਵਨ ਬਤੀਤ ਕਰ ਲਾਂਗੇ, ਸਵਾ ਸੌ ਸਾਲ ਜੀਵਨ, ਪਰ ਸਵਾ ਸੌ ਸਾਲ ਹੀ ਇੱਕ ਨਾਲ ਜੁੜੇ ਰਹੇ। ਗੁਰੂ ਨਾਨਕ ਨੇ ਕਿਹਾ ਸੀ, ਬੁੱਢਿਆ ਦੱਸੋ ਬਾਬਾ ਜੀ, ਕਹਿੰਦੇ ਇੱਕ ਓੰਕਾਰ ਜਿੰਦਾ ਕਾਰ ਇੱਕ ਨਹੀਂ, ਪਤਾ ਨਹੀਂ ਕਿੰਨਾ ਵੱਡਾ ਹੈ, ਸ੍ਰਿਸ਼ਟੀ ਦਾ ਮਾਲਕ ਉਹਦੇ ਨਾਲ ਜੁੜ ਜਾ, ਤੇ ਜੁੜ ਗਿਆ ਜੀ। ਜਦੋਂ ਸਮਾਂ ਬਣਿਆ ਫਿਰ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀਆਂ ਨੇ ਆਦਿ ਗ੍ਰੰਥ ਦੀ ਗੋਦ ਵਿੱਚ ਬਿਠਾ ਦਿੱਤਾ। ਬਾਬਾ ਬੁੱਢਾ ਖੋਲ੍ਹੋ ਗ੍ਰੰਥ, ਸੁਣਾਓ ਹੁਕਮ ਸੁਣੇ ਸਭ ਪੰਥ, ਹੁਕਮਨਾਮਾ ਸਰਵਣ ਕਰਵਾਓ। ਉਸ ਬਾਬਾ ਜੀ ਨੇ ਬਚਨ ਕੀਤੇ ਜੀ, ਸੰਤਾਂ ਕੀ ਕਾਰਜ ਆਪ ਖਲੋਇਆ ਹਰ ਕੰਮ ਕਰਾਵਣ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ। ਮੈਂ ਇੱਕ ਦਿਨ।